ਸੋਨਾ ਇੰਨਾ ਵਧਿਆ ਕਿਉਂ ਹੈ? ਅਠਾਰਾਂ ਸਾਲ ਵੱਧਦਾ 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 ਕੱਲ ਇੱਕ ਲੱਖ ਨੂੰ ਪਾਰ ਕਰ ਗਿਆ। ਇਹ ਕਿਉਂ ਹੋਇਆ? ਹੋ ਸਕਦਾ ਹੈ ਇਹ ਹਲੇ ਹੋਰ ਵੀ ਵਧੇਗਾ। ਕੀ ਸਾਨੂੰ ਸੋਨੇ 'ਚ ਪੈਸਾ ਪਾਣਾ ਚਾਹੀਦਾ ਜਾਂ ਨਹੀਂ ਪਾਣਾ ਚਾਹੀਦਾ? ਸੋਨਾ ਡਿਪਸ ਤੇ ਬਾਏ ਕਰਨਾ ਹੈ। ਸਾਰਾ ਪੈਸਾ ਜੇ ਤੁਸੀਂ ਅੱਜ ਸੌ ਰੁਪਏ ਪਾਣੇ, ਇੱਕ ਲੈਵਲ ਤੇ ਨਹੀਂ ਪਾਣੇ। ਜਿਨ੍ਹਾਂ ਦੇ ਘਰ ਵਿਆਹ ਹੈ, ਉਹਨਾਂ ਨੂੰ ਕੁਝ ਸੋਨਾ ਤੇ ਖਰੀਦਣਾ ਹੀ ਪਏਗਾ। ਸੱਤਰ ਹਜ਼ਾਰ ਰੁਪਏ ਤੇ ਇੱਕ ਜਾਂ ਸੱਠ ਹਜ਼ਾਰ ਰੁਪਏ ਦੇ ਉੱਤੇ ਤੋਲਾ ਸੋਨਾ ਲਿੱਤਾ ਸੀ, ਬਾਰਾਂ ਸੌ ਪੰਜਾਹ ਹਰ ਛੇ ਮਹੀਨੇ ਬਾਅਦ ਉਹਦੇ ਅਕਾਊਂਟ 'ਚ ਆਏਗਾ। ਇਹ ਪਿਓਰਲੀ ਤੁਸੀਂ ਖਰੀਦ ਸਕਦੇ ਹੋ ਮਿਊਚੁਅਲ ਫੰਡ ਦੇ ਥਰੂ। ਬਹੁਤ ਅੱਛਾ ਮੈਕੈਨਿਜ਼ਮ ਹੈ। ਇੱਥੇ ਤੁਹਾਨੂੰ ਲੋਕਰ ਦੀ ਟੈਨਸ਼ਨ ਨਹੀਂ। ਇੱਕ ਹਜ਼ਾਰ ਰੁਪਏ ਦੀ ਤੁਸੀਂ ਸਿਪ ਲਾ ਸਕਦੇ ਹੋ ਔਰ ਤੁਸੀਂ ਸੋਨੇ ਦੇ ਅੰਦਰ ਇੱਕ ਬਹੁਤ ਅੱਛੀ ਇਨਵੈਸਟਮੈਂਟ ਕਰ ਸਕਦੇ ਹੋ। ਗੋਲਡ ਇੱਕ ਬਹੁਤ ਵੱਡਾ ਕੁਸ਼ਨ ਦੇ ਰਿਹਾ ਹੈ ਤੁਹਾਡੀ ਇਨਵੈਸਟਮੈਂਟ ਦਾ ਓਵਰਆਲ ਰਿਟਰਨ ਦੇਣ ਲਈ।
ਕਿੱਥੇ ਲਾਵਾਂ ਪੈਸਾ? Presented by S B I Mutual Fund, a partner for life.
ਸਵਾਗਤ ਹੈ P T C news ਦੇ ਸਾਰੇ ਦਰਸ਼ਕਾਂ ਦਾ। ਮੇਰਾ ਨਾਮ ਭਵਮੀ ਟਾਈਗਰ ਚੰਡੋਕ ਹੈ ਔਰ ਅਸੀਂ ਇਸ ਖਾਸ ਸ਼ੋਅ ਦੇ ਵਿੱਚ ਲੈ ਕੇ ਆਏ ਹਾਂ S B I Mutual Fund presents ਕਿੱਥੇ ਲਾਵਾਂ ਪੈਸਾ। ਔਰ ਅੱਜ ਅਸੀਂ ਸਭ ਤੋਂ ਜ਼ਿਆਦਾ ਇੱਕ ਬਰਨਿੰਗ ਟੌਪਿਕ ਤੇ ਗੱਲ ਕਰਾਂਗੇ, ਸੋਨਾ, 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 ਗੋਲਡ, ਗੋਲਡ, ਗੋਲਡ। ਕਿੱਥੇ ਲਾਈਏ, ਰੱਖੀਏ, ਵੇਚੀਏ, ਵਿਆਹ ਕਰਨਾ ਹੈ ਤਾਂ ਕੀ ਕਰਨਾ ਚਾਹੁੰਦੇ ਆ, ਇਹ ਸਾਰਾ ਗੱਲ ਕਰਾਂਗੇ। ਔਰ ਇਹ ਸੋਨਾ ਇੰਨਾ ਵਧਿਆ ਕਿਉਂ ਹੈ? ਔਰ ਕੱਲ ਤਾਂ ਉਹਨੇ ਇੱਕ ਹਿਸਟੋਰਿਕ ਚੀਜ਼ ਪਾਰ ਕਰ ਦਿੱਤੀ, ਇੱਕ ਲੱਖ ਦਾ ਤੋਲਾ ਦਾ ਇੱਕ ਸੋਨਾ ਹੋ ਗਿਆ। ਇਹ ਕਿਉਂ ਹੋਇਆ? ਇਹਦਾ ਰੀਜ਼ਨ ਕੀ ਹੈ? ਅੱਜ ਅਸੀਂ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਗੱਲ ਕਰਾਂਗੇ ਔਰ ਸਾਨੂੰ ਇਸ ਲੈਵਲ ਤੇ ਕਰਨਾ ਕੀ ਚਾਹੀਦਾ, ਸਪੈਸ਼ਲੀ ਉਸ ਘਰ ਪਰਿਵਾਰ ਦੇ ਵਿੱਚ ਜਿਹਦਾ ਨਵੰਬਰ, ਦਸੰਬਰ, ਜਨਵਰੀ 'ਚ ਵਿਆਹ ਹੈ, ਤਾਂ ਉਹਨੂੰ ਕੀ ਸਲਾਹ ਕਰਨੀ ਚਾਹੀਦੀ ਸੋਨੇ ਲਈ, ਕਿਉਂਕਿ ਵਿਆਹਾਂ 'ਚ ਤੁਹਾਨੂੰ ਪਤਾ ਹੈ ਇੰਡੀਆ ਦੇ ਵਿੱਚ ਬਹੁਤ ਸਾਰਾ ਸੋਨਾ ਯੂਜ਼ ਕੀਤਾ ਜਾਂਦਾ ਹੈ ਜੁਐਲਰੀ ਦੇ ਵਿੱਚ। ਸੋਨੇ ਦੀ ਗੱਲ ਕਰਨ ਤੋਂ ਪਹਿਲਾਂ ਪਹਿਲਾਂ ਥੋੜਾ ਹਿਸਟੋਰੀਕਲੀ ਦੇਖੀਏ ਸੋਨਾ ਕਿਸ ਲੈਵਲ ਤੋਂ ਕਿਸ ਲੈਵਲ ਮੂਵ ਹੋਇਆ, ਔਰ ਇਹ ਬੜਾ ਹੀ ਇੰਟਰਸਟਿੰਗ ਹੈ। ਅਸੀਂ ਇੱਕ ਸਟੱਡੀ ਕੀਤੀ ਹੈ ਕਿ ਜਿਹੜਾ ਸੋਨਾ ਹੈ ਉਹ ਕਿਸ ਲੈਵਲ ਤੇ ਚੱਲ ਰਿਹਾ। ਇਹ ਦੋ ਹਜ਼ਾਰ ਸੱਤ ਦੇ ਵਿੱਚ ਦਸ ਹਜ਼ਾਰ ਦੇ ਨੇੜੇ ਤੇੜੇ ਸੀਗਾ ਔਰ ਇਹ ਅਠਾਰਾਂ ਸਾਲ ਵੱਧਦਾ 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 ਕੱਲ ਇੱਕ ਲੱਖ ਨੂੰ ਪਾਰ ਕਰ ਗਿਆ। ਇਹ ਹੈ ਕਮਾਲ ਸੋਨੇ ਦਾ। ਔਰ ਜੇ ਅਸੀਂ ਕੰਪਾਊਂਡਿੰਗ ਤੇ ਰਿਟਰਨ ਦੇਖੀਏ ਤੇ ਤੇਰਾਂ ਪੁਆਇੰਟ ਛੇ ਪੰਜ ਦਾ ਇਹਨੇ ਰਿਟਰਨ ਦਿੱਤਾ, ਜਿਹੜਾ ਕਿ ਬਹੁਤ ਹੀ ਵਧੀਆ ਰਿਟਰਨ ਹੈ। ਔਰ ਜੋ ਪ੍ਰੈਜ਼ੈਂਟ ਟ੍ਰੈਜੈਕਟਰੀ ਲੱਗ ਰਹੀ ਹੈ ਗੋਲਡ ਦੀ, ਹੋ ਸਕਦਾ ਹੈ ਇਹ ਹਲੇ ਹੋਰ ਵੀ ਵਧੇਗਾ। ਉਹਦਾ ਰੀਜ਼ਨ ਕੀ ਹੈ? ਉਹਦਾ ਰੀਜ਼ਨ ਬੜਾ ਇੰਟਰਸਟਿੰਗ ਹੈਗਾ।
ਕਿ ਜਿਹੜਾ ਪ੍ਰੈਜ਼ੈਂਟਲੀ ਜਿਹੜਾ ਸਾਡਾ ਸੰਸਾਰ ਹੈ, ਉਹ ਬੜੀ ਗਲੋਬਲ ਅਨਸਰਟਨਿਟੀ ਤੇ ਜਾ ਰਿਹਾ ਹੈ। ਇਹ ਸਟਾਰਟ ਕਿੱਥੋਂ ਹੋਈ ਸੀ? ਯੂਕਰੇਨ ਤੇ ਰਸ਼ੀਆ ਦੀ ਵਾਰ ਤੋਂ। ਉਹਦੇ ਬਾਅਦ ਇਹ ਵੈਸਟ ਏਸ਼ੀਆ ਦੇ ਵਿੱਚ ਇਜ਼ਰਾਈਲ ਤੇ ਗਾਜ਼ਾ ਜਿਹੜੀ ਪ੍ਰੋਬਲਮ ਚੱਲ ਰਹੀ, ਉਹ ਆ ਗਈ। ਉਹਦੇ ਬਾਅਦ ਸਾਡੇ ਟਰੰਪ ਸਾਹਿਬ ਆ ਗਏ, ਜਿਨ੍ਹਾਂ ਨੇ ਪੂਰਾ ਟੈਰਿਫ ਦਾ ਸਿਸਟਮ ਹੀ ਦੁਨੀਆ ਦਾ ਬਦਲ ਦਿੱਤਾ। ਉਹ ਕਹਿੰਦੇ ਜਿਹੜੀ ਸਾਡੀ ਕੰਟਰੀ ਸਾਨੂੰ ਜਿੰਨਾ ਟੈਰਿਫ ਲਾਏਗੀ, ਅਸੀਂ ਉਹਨਾਂ ਉਹਨਾਂ ਨੂੰ ਰੈਸਿਪਰੋਕੇਟ ਕਰਾਂਗੇ। ਇਹਦੇ 'ਚ ਸਾਨੂੰ ਇੰਡੀਆ ਵੀ ਗੱਲ ਕਰਦੀ ਪਈ ਹੈ ਯੂ ਐਸ ਦੇ ਨਾਲ ਕਿ ਕਿੱਦਾਂ ਇਹਨੂੰ ਰਿਜ਼ੋਲਵ ਕਰੀਏ। ਡੋਨਲਡ ਟਰੰਪ ਸਾਹਿਬ ਦੀ ਯੂਐਸ ਫੈਡਰਲ ਰਿਜ਼ਰਵ ਦੇ ਨਾਲ ਵੀ ਖਟਪਟ ਚੱਲ ਰਹੀ ਕਿ ਰੇਟ ਘਟਾਇਆ ਜਾਏ। ਜੇ ਰੇਟ ਘਟਾਇਆ ਜਾਏਗਾ ਤਾਂ ਸੋਨੇ ਉੱਤੇ ਫਿਰ ਪੋਜ਼ਿਟਿਵ ਇੰਪੈਕਟ ਆਏਗਾ। ਜਿਹੜੀ ਟ੍ਰੇਡ ਵਾਰ ਹੈ ਚਾਈਨਾ ਦੇ ਨਾਲ, ਉਹ ਥੰਮ ਨਹੀਂ ਰਹੀ। ਜੇ ਅੱਜ ਅਮਰੀਕਾ ਚੀਨ ਦੇ ਉੱਤੇ ਇਹ ਕਹਿੰਦਾ ਕਿ ਮੈਂ ਤੁਹਾਨੂੰ ਪੱਚੀ ਪਰਸੈਂਟ ਟੈਰਿਫ ਪਾਵਾਂਗਾ, ਤਾਂ ਚਾਈਨਾ ਕਹਿੰਦਾ ਕਿ ਅਸੀਂ ਵੀ ਪੱਚੀ ਜਾਂ ਤੀਹ ਪਰਸੈਂਟ ਪਾਵਾਂਗੇ। ਚਾਈਨਾ ਵੀ ਬਿਲਕੁਲ ਨਹੀਂ ਰੁਕ ਰਿਹਾ। ਔਰ ਇਹ ਨਾ ਭੁੱਲੀਏ, ਅਮਰੀਕਾ ਦਾ ਬਹੁਤ ਵੱਡਾ ਇੱਕ ਮੈਨੂਫੈਕਚਰਿੰਗ ਬੇਸ ਹੈ ਚਾਈਨਾ। ਅਮਰੀਕਾ ਅੱਜ ਦੀ ਡੇਟ 'ਚ ਵੀ ਚਾਈਨਾ ਦੇ ਉੱਤੇ ਬਹੁਤ ਸਾਰੀ ਚੀਜ਼ਾਂ ਲਈ ਡਿਪੈਂਡੈਂਟ ਹੈ ਔਰ ਇਹ ਓਵਰਨਾਈਟ ਚੀਜ਼ ਚੇਂਜ ਨਹੀਂ ਹੋ ਸਕਦੀ। ਇੰਟਰਸਟ ਰੇਟ ਜਿਹੜੇ ਕਰੋਨਾ ਦੇ ਬਾਅਦ ਪੀਕ ਤੇ ਚਲੇ ਗਏ ਸੀਗੇ, ਉਹ ਹੁਣ ਘਟਣੇ ਸ਼ੁਰੂ ਹੋ ਗਏ ਹੈ। ਜੇ ਇੰਟਰਸਟ ਰੇਟ ਘਟਣਗੇ, ਲੋਕੀ ਬੈਂਕ ਡਿਪੋਜ਼ਿਟ ਦੀ ਜਗ੍ਹਾ ਹੋ ਸਕਦਾ ਹੈ ਸੋਨੇ ਦੇ ਵਿੱਚ ਪੈਸਾ ਪਾਣ, ਕਿਉਂਕਿ ਉਹਨਾਂ ਨੂੰ ਇੱਕ ਇਨਕਰੀਜ਼ ਦਿਖ ਰਹੀ ਹੈ। ਸੋਨੇ ਦਾ ਰੇਟ ਤਦ ਤੱਕ ਵਧੇਗਾ ਜਦ ਤੱਕ ਦੁਨੀਆ ਦੇ ਵਿੱਚ ਇਹ ਇਹ ਅਨਸਰਟਨਿਟੀ, ਇਹ ਹਾਹਾਕਾਰ, ਕੋਈ ਨਾ ਕੋਈ ਨਈ ਚੀਜ਼ ਆਏਗੀ, ਕਿਉਂਕਿ ਸੋਨਾ ਸਾਰੇ ਲੋਕਾਂ ਨੂੰ ਇੱਕ ਸੇਫ ਹੈਵਨ ਲੱਗਦਾ ਕਿ ਅਸੀਂ ਇਹਨੂੰ ਲੈ ਕੇ ਰੱਖ ਲਈਏ। ਔਰ ਇਹ ਅੱਜ ਦਾ ਨਹੀਂ ਹੈ, ਇਹ ਦਸ਼ਕਾਂ ਦਾ ਨਹੀਂ ਹੈ, ਇਹ ਸੈਂਚੁਰੀਜ਼ ਦਾ। ਇਹ ਹਜ਼ਾਰਾਂ ਸਾਲਾਂ ਤੋਂ ਸੋਨਾ ਜਿਹੜਾ ਇੱਕ ਇਨਵੈਸਟਮੈਂਟ ਐਵੇਨਿਊ ਕੰਸੀਡਰ ਕੀਤਾ ਜਾ ਰਿਹਾ ਹੈ ਔਰ ਇਹ ਕੀਤਾ ਜਾਏਗਾ। ਇੱਕ ਬਹੁਤ ਇੰਪੋਰਟੈਂਟ ਰੀਜ਼ਨ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਨਾ ਕਿ ਸੋਨਾ ਕਿਉਂ ਵਧ ਰਿਹਾ ਹੈ, ਉਹਦਾ ਇਹ ਹੈ ਕਿ ਡਾਲਰ ਜਿਹੜਾ ਹੈ ਗਲੋਬਲ ਕਰੰਸੀਜ਼ ਦੇ ਨਾਲ ਵੀਕ ਹੋ ਰਿਹਾ ਹੈ। ਯੂ ਐਸ ਦੇ ਅੰਦਰ ਇੱਕ ਰਿਸੈਸ਼ਨ ਦਾ ਫੀਅਰ ਆ ਗਿਆ, ਇਹ ਵੀ ਇੱਕ ਬਹੁਤ ਵੱਡਾ ਕਾਰਨ ਹੈ। ਔਰ ਇਹ ਸਾਰੀ ਚੀਜ਼ਾਂ ਅਸੀਂ ਨਾ ਭੁੱਲੀਏ, ਇੱਕ ਡੋਮੀਨੋ ਇਫੈਕਟ ਹੁੰਦਾ ਹੈ। ਡੋਮੀਨੋ ਇਫੈਕਟ ਕੀ ਹੈ? ਪਹਿਲਾਂ ਇੰਟਰਸਟ ਰੇਟ ਘਟੇ, ਯੂ ਐਸ ਰਿਸੈਸ਼ਨ ਦੀ ਗੱਲਾਂ ਹੋਈ ਤਾਂ ਸੋਨਾ ਵਧਿਆ। ਹੁਣ ਕਿਉਂਕਿ ਸੋਨੇ ਦੀ ਡਿਮਾਂਡ ਇੰਨੀ ਵਧ ਰਹੀ ਹੈ, ਉਹਦੇ ਕਰਕੇ ਵੀ ਸੋਨਾ ਵੱਧਦਾ ਜਾ ਰਿਹਾ ਹੈ। ਤੇ ਮੈਨੂੰ ਇਹ ਲੱਗਦਾ ਹੈ ਕਿ ਹਲੇ ਸੋਨਾ ਥੋੜੀ ਦੇਰ ਹੋਰ ਵਧੇਗਾ। ਇੱਕ ਤੁਹਾਡੇ ਜ਼ਿਹਨ 'ਚ ਇੱਕ ਸਵਾਲ ਆ ਰਿਹਾ ਹੋਵੇਗਾ ਕਿ ਇਸ ਲੈਵਲ ਦੇ ਵਿੱਚ ਕੀ ਸਾਨੂੰ ਸੋਨੇ 'ਚ ਪੈਸਾ ਪਾਣਾ ਚਾਹੀਦਾ ਜਾਂ ਨਹੀਂ ਪਾਣਾ ਚਾਹੀਦਾ? ਤੇ ਸਾਡੀ ਜਿਹੜੀ ਸੋਚ ਕਹਿੰਦੀ ਹੈ, ਉਹ ਇਹ ਕਹਿੰਦੀ ਹੈ ਕਿ ਡਿਪਸ ਦੇ ਵਿੱਚ ਸੋਨਾ ਬਾਏ ਤੁਸੀਂ ਕਰ ਸਕਦੇ ਹੋ। ਜੇ ਹੁਣ ਇਹ ਪਚਾਨਵੇਂ, ਬਾਨਵੇਂ ਤੇ ਜਾਂਦਾ ਹੈ ਤਾਂ ਤੁਸੀਂ ਬਾਏ ਕਰ ਸਕਦੇ। ਇਹ ਸੋਨਾ ਡਿਪਸ ਤੇ ਬਾਏ ਕਰਨਾ ਹੈ। ਸਾਰਾ ਪੈਸਾ ਜੇ ਤੁਸੀਂ ਅੱਜ ਸੌ ਰੁਪਏ ਪਾਣੇ, ਇੱਕ ਲੈਵਲ ਤੇ ਨਹੀਂ ਪਾਣੇ। ਸੋਨਾ ਲੋਕੀ ਕਿਉਂ ਖਰੀਦਦੇ ਆ, ਇਹ ਸਵਾਲ ਨੂੰ ਸਮਝਣਾ ਪਏਗਾ। ਕੁਝ ਖਰੀਦਦੇ ਆ ਜੇ ਉਹਨਾਂ ਦੇ ਘਰ ਦੇ ਵਿੱਚ ਵਿਆਹ ਹੈਗੇ ਆ, ਕੁਝ ਉਹਨੂੰ ਖਰੀਦਦੇ ਆ ਐਜ਼ ਪਾਰਟ ਆਫ ਇਨਵੈਸਟਮੈਂਟ। ਜਿਨ੍ਹਾਂ ਦੇ ਘਰ ਵਿਆਹ ਹੈ, ਤਿੰਨ ਮਹੀਨੇ, ਛੇ ਮਹੀਨੇ, ਸਾਲ ਦੇ ਅੰਦਰ ਉਹਨਾਂ ਨੂੰ ਕੁਝ ਸੋਨਾ ਤੇ ਖਰੀਦਣਾ ਹੀ ਪਏਗਾ, ਕਿਉਂਕਿ ਉਹਨਾਂ ਨੂੰ ਜੁਐਲਰੀ ਲੈਣੀ, ਉਹਨਾਂ ਨੇ ਔਰਨਾਮੈਂਟ ਦੇਣੇ, ਉਹਨੇ ਵਿਆਹ ਦੇ ਵਿੱਚ ਯੂਜ਼ ਕਰਨਾ ਹੈ।
ਹੁਣ ਉਹਨਾਂ ਲਈ ਇੱਕ ਬਹੁਤ ਵੱਡਾ ਇੱਕ ਕੁਐਸਚਨ ਮਾਰਕ ਹੈ ਕਿ ਅਸੀਂ ਹੁਣ ਲਈਏ ਕਿ ਥੋੜੇ ਟਾਈਮ ਬਾਅਦ ਲਈਏ। ਅਸੀਂ ਇਹ ਸਲਾਹ ਦੇ ਰਹੇ ਹਾਂ ਕਿ ਤੁਸੀਂ ਥੋੜਾ ਥੋੜਾ ਜਿਹਾ ਸੋਨਾ ਇਸ ਲੈਵਲ ਤੇ ਲੈਣਾ ਸ਼ੁਰੂ ਕਰ ਦਿਓ, ਕਿਉਂਕਿ ਜੇ ਇਹ ਹੋਰ ਵੱਧ ਜਾਂਦਾ ਤੇ ਤੁਸੀਂ ਕੁਝ ਪੱਚੀ ਜਾਂ ਤੀਹ ਪਰਸੈਂਟ ਸੋਨਾ ਹੁਣ ਲੈ ਬੈਠੇ ਹੋਗੇ। ਜੇ ਗਿਰਦਾ ਹੈ ਤਾਂ ਤੁਹਾਡੇ ਕੋਲ ਫਿਰ ਇੱਕ ਕੰਫਰਟ ਹੋਏਗਾ ਕਿ ਤੁਸੀਂ ਲੋਅਰ ਲੈਵਲ ਤੇ ਲੈ ਰਹੇ ਹੋ। ਜਿਵੇਂ ਮੈਂ ਤੁਹਾਨੂੰ ਹੁਣੇ ਦੱਸਿਆ ਕਿ ਜੁਐਲਰੀ ਲਈ ਜੇ ਕਿਸੇ ਦਾ ਵਿਆਹ ਹੈ ਤਾਂ ਉਹਨੂੰ ਐਂਟਰੀ ਥੋੜੀ ਥੋੜੀ ਇਸ ਲੈਵਲ ਤੇ ਲੈਣੀ ਪਏਗੀ। ਹੁਣ ਗੱਲ ਆਂਦੀ ਹੈ ਜਿਹੜਾ ਬੰਦਾ ਲੌਂਗ ਟਰਮ ਇਨਵੈਸਟਰ ਹੈ ਗੋਲਡ ਦਾ ਜਾਂ ਜੋ ਗੋਲਡ ਲੌਂਗ ਟਰਮ ਲਈ ਲੈਣਾ ਚਾਹੁੰਦਾ ਹੈ, ਉਹਨੂੰ ਇੱਕ ਸਿੰਪਲ ਜਿਹੀ ਗੱਲ ਯਾਦ ਰੱਖਣੀ ਪਏਗੀ, ਜਿਹੜਾ ਸੋਨਾ ਹੈ ਉਹ ਹਮੇਸ਼ਾ ਜਦ ਵਰਲਡ 'ਚ ਅਨਸਰਟਨਿਟੀ ਰਹਿੰਦੀ ਹੈ, ਹਮੇਸ਼ਾ ਸੋਨਾ ਵੱਧਦਾ ਹੈ। ਔਰ ਇਹ ਅਨਸਰਟਨਿਟੀ ਸਾਨੂੰ ਲੱਗ ਰਿਹਾ ਛੇ ਮਹੀਨੇ ਤੋਂ ਸਾਲ ਤੱਕ ਹਲੇ ਰਹੇਗੀ, ਕਿਉਂਕਿ ਜਿਹੜੇ ਟਰੰਪ ਸਾਹਿਬ ਨੇ ਟੈਰਿਫ ਕੀਤੇ ਹੈ ਉਹ ਹਲੇ ਲੋਕਾਂ ਨੂੰ ਜਾਂ ਕੰਟਰੀਜ਼ ਨੂੰ ਰੈਸਿਪਰੋਕੇਟ ਕਰਨ ਲਈ ਟਾਈਮ ਲੱਗੇਗਾ, ਉਹਨਾਂ ਨੂੰ ਐਡਜਸਟਮੈਂਟਸ ਕਰਨ ਲਈ ਟਾਈਮ ਲੱਗੇਗਾ। ਤਦ ਤੱਕ ਸੋਨੇ ਦੀ ਡਿਮਾਂਡ ਵੱਧਦੀ ਰਹੇਗੀ। ਜਿਨ੍ਹਾਂ ਨੇ ਲੌਂਗ ਟਰਮ ਇਨਵੈਸਟ ਕਰਨਾ ਹੈ, ਉਹ ਡਿਪਸ ਦੇ ਉੱਤੇ ਸੋਨਾ ਲੈਣਾ ਉਹਨਾਂ ਦਾ ਬਣਦਾ ਹੈ। ਹੁਣ ਗੱਲ ਹੈ ਕਿ ਸੋਨਾ ਲਈਏ ਕਿੱਦਾਂ? ਸੋਨਾ ਲੈਣ ਦੇ ਬਹੁਤ ਸਾਰੇ ਫਾਰਮਸ ਨੇ, ਇੱਕ ਫਾਰਮ ਨਹੀਂ ਹੈ। ਇੱਕ ਤਾਂ ਤੁਸੀਂ ਜੁਐਲਰ ਕੋਲ ਗਏ, ਉਹਨਾਂ ਦੇ ਕੋਲ ਤੁਸੀਂ ਗੋਲਡ ਕੋਇਨਸ ਲੈ ਲਏ ਜਾਂ ਗੋਲਡ ਬਾਰ ਲੈ ਲਈ। ਤੁਸੀਂ ਬੈਂਕਾਂ ਕੋਲ ਵੀ ਜਾ ਸਕਦੇ ਹੋ। ਇਹਦੀ ਤੁਹਾਨੂੰ ਇੱਕ ਟੈਕਨੀਕਲ ਪੁਆਇੰਟ ਮੈਂ ਦੱਸਣਾ ਚਾਹੁੰਦਾ, ਜਿਹੜਾ ਚੌਵੀ ਕੈਰਟ ਗੋਲਡ ਵੀ ਹੁੰਦਾ, ਉਹ ਵੀ ਦੋ ਹਿੱਸਿਆਂ ਚ ਆਉਂਦਾ ਹੈ। ਇੱਕ ਦੀ ਪਿਉਰਿਟੀ ਹੁੰਦੀ ਹੈ ਨੌਂ ਨੌਂ ਨੌਂ, ਇੱਕ ਦੀ ਪਿਉਰਿਟੀ ਹੁੰਦੀ ਹੈ ਨੌਂ ਨੌਂ ਪੰਜ, ਔਰ ਦੋਨਾਂ ਦੇ ਰੇਟ ਦੇ ਵਿੱਚ ਹਲਕਾ ਜਿਹਾ ਫਰਕ ਵੀ ਹੁੰਦਾ ਹੈ। ਸੋ ਤੁਸੀਂ ਸੋਨਾ, ਐਜ਼ I told you, ਲੈ ਸਕਦੇ ਹੋ, ਲੇਕਿਨ ਧਿਆਨ ਰੱਖਣਾ ਹਾਲਮਾਰਕ ਵਾਲਾ ਸੋਨਾ ਲੈਣਾ ਜੇ ਤੁਸੀਂ ਕਿਸੇ ਜੁਐਲਰ ਤੋਂ ਲੈ ਰਹੇ ਹੋ। ਦੂਜਾ ਤਰੀਕਾ ਹੈਗਾ, ਸਰਕਾਰ ਨੇ ਇੱਕ ਸ਼ੁਰੂ ਕੀਤਾ ਸੀਗਾ ਜਿਹਨੂੰ ਅਸੀਂ ਕਹਿੰਦੇ ਆ S G B ਜਾਂ ਸੋਵਰਨ ਗੋਲਡ ਬੌਂਡ। ਸਰਕਾਰ ਨੇ ਪਿੱਛੇ ਕੁਝ ਸੱਤ ਅੱਠ ਮਹੀਨੇ ਤੋਂ ਕੋਈ ਨਿਆ ਇਸ਼ੂ ਨਹੀਂ ਲਿਆਇਆ ਹੈ, ਲੇਕਿਨ ਮਾਰਕੀਟ ਦੇ ਵਿੱਚ ਸੋਵਰਨ ਗੋਲਡ ਬੌਂਡ ਅੱਜ ਵੀ ਅਵੇਲੇਬਲ ਹੈ ਔਰ ਉਹ ਟ੍ਰੇਡ ਹੁੰਦਾ ਹੈ। ਉਹ ਅੱਠ ਸਾਲ ਦਾ ਇਨਸਟਰੂਮੈਂਟ ਸੀਗਾ ਔਰ ਤੁਹਾਨੂੰ ਉਹ ਅੱਠ ਸਾਲਾਂ ਦੇ ਵਿੱਚ ਜਿਸ ਭਾਅ ਤੇ ਤੁਸੀਂ ਸੋਨਾ ਖਰੀਦਿਆ ਸੀ, ਤੁਹਾਨੂੰ ਢਾਈ ਪਰਸੈਂਟ ਦਾ ਇੰਟਰਸਟ ਰੇਟ ਆਏਗਾ। ਮੈਂ ਸਮਝਾ ਦੇਣਾ ਇਹਦਾ ਮਤਲਬ ਕੀ ਹੈ। ਜੇ ਕਿਸੇ ਨੇ ਸੱਤਰ ਹਜ਼ਾਰ ਰੁਪਏ ਤੇ ਇੱਕ ਜਾਂ ਸੱਠ ਹਜ਼ਾਰ ਰੁਪਏ ਦੇ ਉੱਤੇ ਤੋਲਾ ਸੋਨਾ ਲਿੱਤਾ ਸੀ, ਢਾਈ ਪਰਸੈਂਟ ਉਹਦਾ ਪੰਦਰਾਂ ਸੌ ਰੁਪਏ ਬਣਦਾ ਹੈ ਤੇ ਉਹਨੂੰ ਬਾਰਾਂ ਸੌ ਪੰਜਾਹ ਬਾਰਾਂ ਸੌ ਪੰਜਾਹ ਹਰ ਛੇ ਮਹੀਨੇ ਬਾਅਦ ਉਹਦੇ ਅਕਾਊਂਟ 'ਚ ਆਏਗਾ। ਇਹ ਗੋਲਡ ਦੇ ਰੇਟ ਵਧਣ ਦੇ ਇਲਾਵਾ ਹੈ। ਇਹ ਸੋਵਰਨ ਗੋਲਡ ਬੌਂਡ ਜਿਹੜਾ ਰਿਜ਼ਰਵ ਬੈਂਕ ਆਫ ਇੰਡੀਆ ਨੇ ਇਸ਼ੂ ਕੀਤਾ ਸੀ। ਦੂਜਾ ਤਰੀਕਾ ਮੈਂ ਤੁਹਾਨੂੰ ਫਿਜ਼ੀਕਲ, ਪਹਿਲਾ ਤਰੀਕਾ ਫਿਜ਼ੀਕਲ ਗੋਲਡ, ਦੂਜਾ ਸੋਵਰਨ ਗੋਲਡ ਬੌਂਡ। ਇੱਕ ਹੋਰ ਤਰੀਕਾ ਹੈ, ਤੁਸੀਂ ਮਿਊਚੁਅਲ ਫੰਡ ਰਾਹੀਂ ਐਕਸਚੇਂਜ ਟ੍ਰੇਡਡ ਫੰਡ ਜਿਹੜੇ ਗੋਲਡ ਦੇ ਹੁੰਦੇ, ਉਹ ਵੀ ਲੈ ਸਕਦੇ ਹੋ। ਉਹਦੇ ਅੰਦਰ ਤੁਸੀਂ ਭਾਵੇਂ ਪੰਜ ਹਜ਼ਾਰ ਇਨਵੈਸਟ ਕਰ ਲਓ, ਭਾਵੇਂ ਹਜ਼ਾਰ ਕਰ ਲਓ, ਉਹ ਐਗਜ਼ੈਕਟਲੀ ਗੋਲਡ ਦੇ ਰੇਟ ਦੇ ਹਿਸਾਬ ਨਾਲ ਚੱਲਦਾ। ਮੈਂ ਉਹ ਵੀ ਸਮਝਾ ਦਿੰਦਾ। ਜੇ ਅੱਜ ਇੱਕ ਤੋਲਾ ਇੱਕ ਲੱਖ ਰੁਪਏ ਦਾ ਹੈ ਔਰ ਮਿਊਚੁਅਲ ਫੰਡ ਦੀ ਐਨਏਵੀ ਦਸ ਰੁਪਏ ਦੀ ਹੈ, ਤੇ ਜੇ ਸੋਨਾ ਤੁਹਾਡਾ ਇੱਕ ਲੱਖ ਤੋਂ ਇੱਕ ਲੱਖ ਦਸ ਹਜ਼ਾਰ ਹੋ ਜਾਂਦਾ ਹੈ, ਤੇ ਤੁਹਾਡੀ ਜਿਹੜੀ ਮਿਊਚੁਅਲ ਫੰਡ ਦੀ ਐਨਏਵੀ ਦਸ ਤੋਂ ਗਿਆਰਾਂ ਰੁਪਏ ਹੋ ਜਾਂਦੀ। ਉਹਦਾ ਸਟਾਕ ਮਾਰਕੀਟ ਨਾਲ ਕੋਈ ਲੈਣਾ ਦੇਣਾ ਨਹੀਂ, ਸਿਰਫ ਔਰ ਸਿਰਫ ਗੋਲਡ ਦੇ ਰੇਟ ਨਾਲ ਲੈਣਾ ਦੇਣਾ ਹੈ।
ਇਹ ਵੀ ਬਹੁਤ ਅੱਛਾ ਇੰਸਟਰੂਮੈਂਟ। ਇਹਦੇ 'ਚ ਤੁਹਾਨੂੰ ਕੋਈ ਟੈਨਸ਼ਨ ਨਹੀਂ ਹੈ ਕਿ ਤੁਸੀਂ ਫਿਜ਼ੀਕਲ ਗੋਲਡ ਲੈ ਕੇ ਆਪਣੇ ਲੋਕਰ 'ਚ ਰੱਖਣਾ ਹੈ ਜਾਂ ਹੋਰ ਤਰੀਕੇ ਨਾਲ ਰੱਖਣਾ, ਨਾ ਤੁਹਾਨੂੰ ਕੋਈ ਜੁਐਲਰੀ ਮੇਕਿੰਗ ਚਾਰਜ ਕੁਝ ਵੀ ਦੇਣਾ ਹੈ। ਇਹ ਪਿਓਰਲੀ ਤੁਸੀਂ ਖਰੀਦ ਸਕਦੇ ਹੋ ਮਿਊਚੁਅਲ ਫੰਡ ਦੇ ਥਰੂ ਔਰ ਉਹਨੂੰ ਬੜੇ ਹੀ ਆਰਾਮ ਨਾਲ ਇਹਨੂੰ ਵੇਚ ਸਕਦੇ ਹੋ ਔਰ ਪ੍ਰੋਫਿਟ ਤੁਹਾਨੂੰ ਜਿਸ ਹਿਸਾਬ ਨਾਲ ਹੈ, ਸੋਨੇ ਦੇ ਭਾਵ ਦੇ ਨਾਲ ਹੀ ਚੱਲੇਗਾ। ਆਓ ਆਪਾਂ ਥੋੜਾ ਜਿਹਾ ਡਿਟੇਲ 'ਚ ਗੱਲ ਕਰੀਏ ਕਿ ਜਿਹੜਾ ਸਾਡਾ ਸੋਨਾ ਹੈ, ਉਹ ਅਸੀਂ ਲੈ ਕਿੱਦਾਂ ਸਕਦੇ ਹਾਂ। ਉਹ ਤੁਹਾਨੂੰ ਮੈਂ ਐਕਸਪਲੇਨ ਕਰਦਾ। ਗੋਲਡ ਲੈਣ ਦੇ ਤਰੀਕੇ। ਇੱਕ, ਜਿਵੇਂ ਮੈਂ ਤੁਹਾਨੂੰ ਕਿਹਾ, ਇੱਕ ਫਿਜ਼ੀਕਲ ਗੋਲਡ ਹੁੰਦਾ ਹੈ ਜਿਹੜਾ ਤੁਸੀਂ ਜੁਐਲਰ ਤੋਂ ਵੀ ਲੈ ਸਕਦੇ ਹੋ, ਦੂਜਾ ਤੁਸੀਂ ਬੈਂਕ ਚੋਂ ਵੀ ਲੈ ਸਕਦੇ ਹੋ। ਇਹਦੀ ਪਿਓਰਿਟੀ ਜ਼ਰੂਰ ਦੇਖਣੀ ਹੈ ਤੁਸੀਂ ਕਿ ਇਹ ਤੁਸੀਂ ਚੌਵੀ ਕੈਰਟ ਲੈ ਰਹੇ ਹੋ ਜਾਂ ਬਾਈ ਕੈਰਟ ਲੈ ਰਹੇ ਹੋ। ਜੇ ਚੌਵੀ ਕੈਰਟ ਲੈ ਰਹੇ ਹੋ ਤਾਂ ਇੱਕ ਚੀਜ਼ ਤੁਸੀਂ ਪਲੀਜ਼ ਧਿਆਨ ਰੱਖਣਾ, ਤੁਸੀਂ ਨੌਂ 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 ਪਿਓਰਿਟੀ ਲੈ ਰਹੇ ਹੋ ਜਾਂ ਨੌਂ ਨੌਂ ਪੰਜ। ਇੱਕ ਗੱਲ ਦਾ ਧਿਆਨ ਰੱਖਣਾ, ਜੇ ਤੁਸੀਂ ਫਿਜ਼ੀਕਲ ਲੈ ਰਹੇ ਹੋ, ਹਾਲਮਾਰਕ ਜ਼ਰੂਰ ਤੁਸੀਂ ਦੇਖਣਾ ਹੈ ਕਿ ਹਾਲਮਾਰਕ ਗੋਲਡ ਹੋਣੇ। ਇੱਕ ਤਰੀਕਾ ਤਾਂ ਇਹ ਹੋ ਗਿਆ। ਦੂਜਾ, ਇੱਕ ਸਰਕਾਰ ਨੇ ਕੁਝ ਸਾਲ ਪਹਿਲਾਂ, ਸਾਡੀ ਸੈਂਟਰਲ ਗਵਰਨਮੈਂਟ ਨੇ, ਰਿਜ਼ਰਵ ਬੈਂਕ ਆਫ ਇੰਡੀਆ ਨੇ ਇੱਕ ਬੜਾ ਅੱਛਾ ਇੰਸਟਰੂਮੈਂਟ ਦਿੱਤਾ ਸੀ। ਉਹਨੂੰ ਕਹਿੰਦੇ ਹਾਂ ਅਸੀਂ ਐਸ ਜੀ ਬੀ, ਯਾਨੀ ਕਿ ਸੋਵਰਨ ਗੋਲਡ ਬੌਂਡ। ਇਹ ਆਰ ਬੀ ਆਈ ਦੇ ਅੰਡਰ ਹੈਗਾ। ਇਹ ਤੁਸੀਂ ਜਿਸ ਰੇਟ ਤੇ ਸੋਨਾ ਲਿੱਤਾ, ਇਹਦੀਆਂ ਬਹੁਤ ਸਾਰੀਆਂ ਸੀਰੀਜ਼ ਆਈ ਸੀਗੀਆਂ, ਹਰ ਤਿੰਨ ਤਿੰਨ ਚਾਰ ਚਾਰ ਮਹੀਨੇ ਦੇ ਬਾਅਦ ਸੀਰੀਜ਼ ਆਉਂਦੀਆਂ ਸੀਗੀਆਂ। ਪ੍ਰੈਜ਼ੈਂਟਲੀ ਗਵਰਨਮੈਂਟ ਨੇ ਕੋਈ ਸੀਰੀਜ਼ ਅਨਾਉਂਸ ਨਹੀਂ ਕੀਤੀ ਔਰ ਸ਼ਾਇਦ ਉਹਨਾਂ ਨੇ ਪਿੱਛੇ ਇਹ ਵੀ ਕਿਹਾ ਕਿ ਕੋਈ ਸ਼ਾਇਦ ਨਵੀਂ ਸੀਰੀਜ਼ ਨਾ ਆਏ, ਪਰ ਡਰਨ ਦੀ ਸਾਨੂੰ ਕੋਈ ਟੈਨਸ਼ਨ ਨਹੀਂ ਹੈ। ਸਟਾਕ ਮਾਰਕੀਟ ਦੇ ਅੰਦਰ ਜਾ ਕੇ ਤੁਸੀਂ ਖਰੀਦ ਸਕਦੇ ਹੋ। ਇੱਕ ਮਿੰਟ ਲਈ ਇਹ ਮੰਨੇ ਕਿ ਤੁਸੀਂ ਸੱਠ ਹਜ਼ਾਰ ਵਾਲੀ ਸੀਰੀਜ਼ ਦਾ ਗੋਲਡ ਲਿੱਤਾ, ਸਰਕਾਰ ਇਹਦੇ ਵਿੱਚ ਢਾਈ ਪਰਸੈਂਟ ਦਾ ਇੰਟਰਸਟ, ਯਾਨੀ ਕਿ ਪੰਦਰਾਂ ਸੌ ਹਰ ਸਾਲ ਤੁਹਾਨੂੰ ਇੰਟਰਸਟ ਦੇਗੀ ਔਰ ਇਹ ਹਰ ਛੇ ਮਹੀਨੇ ਬਾਅਦ ਸਾਢੇ ਸੱਤ ਸੌ ਰੁਪਏ ਤੁਹਾਨੂੰ ਦੇਗੀ। ਇੱਕ ਤੁਹਾਡੇ ਕੋਲ ਤਰੀਕਾ ਇਹ ਵੀ ਹੈਗਾ। ਔਰ ਜਿਹੜਾ ਸੋਨੇ ਦਾ ਰੇਟ ਹੈ, ਉਹ ਉੱਤੇ ਥੱਲੇ ਤੁਹਾਡਾ ਚੱਲਦਾ ਰਹੇਗਾ, ਜਿਵੇਂ ਕਿ ਤੁਹਾਡਾ ਰੀਅਲ ਗੋਲਡ ਚੱਲਦਾ ਪਿਆ, ਲੇਕਿਨ ਇਹ ਇੰਟਰਸਟ ਤੁਹਾਨੂੰ ਓਰੀਜਨਲ ਬਾਇੰਗ ਅਮਾਉਂਟ ਤੇ ਆਏਗਾ। ਔਰ ਇੱਕ ਹੋਰ ਸਾਡੇ ਕੋਲ ਤਰੀਕਾ ਹੈ ਮਿਊਚੁਅਲ ਫੰਡ ਦੀ ਤਰ੍ਹਾਂ ਅੰਦਰ ਲੈਣ ਦਾ, ਉਹਨੂੰ ਕਹਿੰਦੇ E T F, ਯਾਨੀ ਕਿ ਐਕਸਚੇਂਜ ਟ੍ਰੇਡਡ ਫੰਡ। ਬਹੁਤ ਅੱਛਾ ਮੈਕੈਨਿਜ਼ਮ ਹੈ। ਇੱਥੇ ਤੁਹਾਨੂੰ ਲੋਕਰ ਦੀ ਟੈਨਸ਼ਨ ਨਹੀਂ, ਕੋਈ ਪਿਓਰਿਟੀ ਦੀ ਟੈਨਸ਼ਨ ਨਹੀਂ। ਸਿੰਪਲ ਭਾ ਹੈ, ਤੁਸੀਂ ਇੱਥੇ ਮਿਊਚੁਅਲ ਫੰਡ ਦੀ ਐਨ ਏ ਵੀ ਲਓਗੇ, ਯੂਨਿਟਸ ਲੋਗੇ ਐਨ ਏ ਵੀ ਦੇ ਰੇਟ ਦੇ ਸਾਹਮਣੇ। ਮੈਂ ਤੁਹਾਨੂੰ ਐਕਸਪਲੇਨ ਕਰ ਦਿੰਦਾ। ਅੱਜ ਜੇ ਇੱਕ ਤੋਲਾ ਦਸ ਗ੍ਰਾਮ ਇੱਕ ਲੱਖ ਰੁਪਏ ਦਾ ਹੈ ਤੇ ਅਸੀਂ ਉਹਦੀ ਜਿਹੜੀ ਐਨ ਏ ਵੀ ਹੈ ਦਸ ਰੁਪਏ ਦੀ ਮੰਨ ਲੈਂਦੇ ਆ ਤੇ ਤੁਹਾਡੇ ਕੋਲ ਜਿਹੜੀਆਂ ਯੂਨਿਟਸ ਹੈਗੀਆਂ ਉਹ ਦਸ ਹਜ਼ਾਰ ਆਣਗੀ। ਸਿੰਪਲ ਹਿਸਾਬ, ਤੁਸੀਂ ਇਹਨੂੰ ਮਲਟੀਪਲਾਈ ਕਰੋ ਤਾਂ ਇਹ ਇੱਕ ਲੱਖ ਰੁਪਏ ਹੀ ਬਣਦਾ ਹੈ। ਹੁਣ ਜੇ ਤੁਹਾਡਾ ਇੱਕ ਤੋਲਾ ਇੱਕ ਲੱਖ ਤੋਂ ਇੱਕ ਲੱਖ ਦਸ ਹਜ਼ਾਰ ਹੋ ਜਾਂਦਾ ਹੈ ਤੇ ਤੁਹਾਡੀ ਜਿਹੜੀ ਮਿਊਚੁਅਲ ਫੰਡ ਦੀ ਐਨ ਏ ਵੀ ਹੈ, ਉਹ ਗਿਆਰਾਂ ਰੁਪਏ ਦੀ ਹੋ ਜਾਏਗੀ। ਤੁਸੀਂ ਦਸ ਹਜ਼ਾਰ ਨਾਲ ਯੂਨਿਟ ਨਾਲ ਮਲਟੀਪਲਾਈ ਕੀਤਾ, ਇਹ ਇੱਕ ਲੱਖ ਦਸ ਹਜ਼ਾਰ ਬਣ ਜਾਏਗਾ। ਕਹਿਣ ਦਾ ਭਾਵ ਇਹ ਹੈ, ਜਿਹੜਾ ਇਹ ਗੋਲਡ E T F ਹੈ, ਇਹ ਬਿਲਕੁਲ ਸੋਨੇ ਦੇ ਹਿਸਾਬ ਨਾਲ ਉੱਤੇ ਥੱਲੇ ਚੱਲਦਾ ਹੈ। ਇਹਦਾ ਹਲਕਾ ਜਿਹਾ ਐਕਸਪੈਂਸ ਰੇਸ਼ੋ ਹੁੰਦਾ ਹੈ, ਮੋਰ ਔਰ ਲੈਸ ਇਹ ਸੋਨੇ ਦੇ ਹਿਸਾਬ ਨਾਲ ਚੱਲਦਾ ਹੈ। ਇਹਦੇ ਵਿੱਚ ਐਜ਼ I told you, ਤੁਹਾਨੂੰ ਸਟੋਰੇਜ ਔਰ ਇਹਦੀ ਕੋਈ ਟੈਨਸ਼ਨ ਨਹੀਂ। ਇਮੀਡੀਏਟ ਲਿਕੁਇਡਿਟੀ, ਤੁਸੀਂ ਅੱਜ ਵੇਚੋ, ਤੁਹਾਡੇ ਕੋਲ ਦੋ ਦਿਨ ਬਾਅਦ ਤੁਹਾਡੇ ਬੈਂਕ ਅਕਾਊਂਟ ਦੇ ਵਿੱਚ ਪੈਸਾ ਵੀ ਆ ਜਾਂਦਾ ਹੈ। ਇੱਕ ਬਹੁਤ ਹੀ ਸਰਲ ਤਰੀਕਾ ਹੈ। ਇੱਥੇ ਤੁਸੀਂ ਹਜ਼ਾਰ ਰੁਪਏ ਦੀ ਸਿਪ ਵੀ ਲਾ ਸਕਦੇ ਹੋ। ਜਿਵੇਂ ਤੁਸੀਂ ਕਈ ਵਾਰੀ ਸੁਨਾਰ ਕੋਲ ਦੇਖਿਆ ਹੋਣਾ ਹੈ, ਉਹ ਕਹਿੰਦਾ ਜੀ ਤੁਸੀਂ ਮੇਰੇ ਕੋਲ ਆ ਕੇ ਇੱਕ ਗ੍ਰਾਮ ਰੁਪਏ ਦੀ ਕਿੱਟੀ ਲਾ ਲਓ। ਉਹ ਚੀਜ਼ ਤੁਸੀਂ ਇੱਥੇ ਮਿਊਚੁਅਲ ਫੰਡ ਦੀ ਸਿਪ ਵੀ ਲਾ ਸਕਦੇ ਹੋ। ਇੱਕ ਹਜ਼ਾਰ ਰੁਪਏ ਦੀ ਤੁਸੀਂ ਸਿਪ ਲਾ ਸਕਦੇ ਹੋ ਔਰ ਤੁਸੀਂ ਸੋਨੇ ਦੇ ਅੰਦਰ ਇੱਕ ਬਹੁਤ ਅੱਛੀ ਇਨਵੈਸਟਮੈਂਟ ਕਰ ਸਕਦੇ ਹੋ। ਵੈਸੇ ਵੀ ਅਸੀਂ ਇਹ ਸਲਾਹ ਦਿੰਨੇ ਆ ਕਿ ਰੀਅਲ ਐਸਟੇਟ ਹੋ ਗਿਆ, ਇਕੁਇਟੀ ਮਾਰਕੀਟ ਹੋ ਗਈ, ਐਫ ਡੀ ਹੋ ਗਿਆ, ਤੁਹਾਡੇ ਕੋਲ ਤੁਹਾਡੇ ਪੂਰੇ ਐਸੈਟਸ ਦੇ ਵਿੱਚ ਪੰਜ ਜਾਂ ਮੈਕਸਿਮਮ ਦਸ ਪਰਸੈਂਟ ਸੋਨਾ ਹੋਣਾ ਚਾਹੀਦਾ ਹੈ, ਕਿਉਂਕਿ ਅੱਜ ਦੇ ਅੱਜ ਦੇ ਜ਼ਮਾਨੇ ਦੇ ਵਿੱਚ ਗੋਲਡ ਇੱਕ ਬਹੁਤ ਵੱਡਾ ਕੁਸ਼ਨ ਦੇ ਰਿਹਾ ਹੈ ਤੁਹਾਡੀ ਇਨਵੈਸਟਮੈਂਟ ਦਾ ਓਵਰਆਲ ਰਿਟਰਨ ਦੇਣ ਲਈ। ਹਾਲੇ ਤੱਕ ਅਸੀਂ ਗੋਲਡ ਦੇ ਡਿਫਰੈਂਟ ਐਸਪੈਕਟਸ ਬਾਰੇ ਗੱਲ ਕਰ ਚੁੱਕੇ ਹਾਂ, ਪਰ ਸਾਨੂੰ ਇੱਕ ਚੀਜ਼ ਸਮਝਣੀ ਬਹੁਤ ਜ਼ਰੂਰੀ ਹੈ, ਇਹ ਜਿਹੜਾ ਸਾਡਾ ਗ੍ਰਾਫ ਕੀ ਦਰਸਾ ਰਿਹਾ ਹੈ, ਇਹ ਅਠਾਰਾਂ ਸਾਲ 'ਚ ਕੀ ਮੈਜਿਕ ਹੋਇਆ ਗੋਲਡ ਦਾ। ਚਲੋ ਇਹਨੂੰ ਥੋੜਾ ਡਿਟੇਲ 'ਚ ਸਮਝੀਏ। ਆਪਾਂ ਜੇ ਦੋ ਹਜ਼ਾਰ ਸੱਤ ਦੀ ਗੱਲ ਕਰਦੇ ਹਾਂ ਨਾ ਜੀ, ਤੇ ਆਪਾਂ ਇੱਕ ਚੀਜ਼ ਸਭ ਤੋਂ ਇੰਪੋਰਟੈਂਟ ਧਿਆਨ ਰੱਖੀਏ ਕਿ ਇਹਦੇ ਵਿੱਚ ਦੋ ਹਜ਼ਾਰ ਅੱਠ ਦਾ ਇੱਕ ਬਹੁਤ ਵੱਡਾ ਫਾਈਨੈਂਸ਼ੀਅਲ ਕ੍ਰਾਈਸਿਸ ਆਇਆ ਸੀ ਜਨਵਰੀ ਦੇ ਵਿੱਚ, ਜਿਹਨੂੰ ਅਸੀਂ ਸਬ ਪ੍ਰਾਈਮ ਜਾਂ ਲੀਮਨ ਕ੍ਰਾਈਸਿਸ ਦੇ ਹਿਸਾਬ ਨਾਲ ਜਾਣਦੇ ਹਾਂ, ਜਿੱਥੇ ਸਟਾਕ ਮਾਰਕੀਟ ਸਾਡਾ ਸੈਂਸੈਕਸ ਇੱਕੀ ਹਜ਼ਾਰ ਤੋਂ ਗਿਰਦਾ ਗਿਰਦਾ ਅੱਠ ਹਜ਼ਾਰ ਤੇ ਆ ਗਿਆ ਸੀ। ਗੋਲਡ ਅਗਲੇ ਸਾਲ ਫੇਰ ਵਧਿਆ, ਉਹਦੇ ਕੁਝ ਸਾਲਾਂ ਬਾਅਦ ਇਹ ਵੱਧਦਾ ਹੀ ਰਿਹਾ। ਫਿਰ ਤੁਸੀਂ ਤੁਹਾਨੂੰ ਯਾਦ ਹੋਣਾ ਇੱਥੇ ਕੋਵਿਡ ਆਇਆ ਸੀ ਦੋ ਹਜ਼ਾਰ ਵੀਹ ਦੇ ਵਿੱਚ, ਗੋਲਡ ਦੀ ਰਨ ਫਿਰ ਵੀ ਜਾਰੀ ਰਹੀ। ਔਰ ਇਹ ਬੜੀ ਇੰਟਰਸਟਿੰਗ ਗੱਲ ਹੈ, ਇਹਦਾ ਮਤਲਬ ਇਹ ਚੀਜ਼ ਪ੍ਰੂਵ ਹੁੰਦੀ ਹੈ ਕਿ ਜਦ ਸਟਾਕ ਮਾਰਕੀਟ ਦੇ ਵਿੱਚ ਜਾਂ ਅਦਰ ਜਗ੍ਹਾ ਦੇ ਵਿੱਚ ਕ੍ਰਾਈਸਿਸ ਜਾਂ ਵੋਲੈਟਿਲਿਟੀ ਵੱਧਦੀ ਹੈ, ਗੋਲਡ ਦਾ ਇੰਪੈਕਟ ਬਹੁਤ ਪੋਜ਼ਿਟਿਵ ਹੁੰਦਾ ਹੈ। ਤੁਸੀਂ ਕੋਵਿਡ ਦੇ ਦੌਰਾਨ ਦੇਖੋ, ਚਾਲੀ ਬਿਆਲੀ ਹਜ਼ਾਰ ਦੇ ਨੇੜੇ ਤੇੜੇ ਤੋਲਾ ਸੀਗਾ। ਇਹ ਤੁਸੀਂ ਇਸ ਗ੍ਰਾਫ ਦੇ ਨੇੜੇ ਤੇੜੇ ਦੇਖ ਸਕਦੇ ਹੋ ਕਿ ਚਾਲੀ ਬਿਆਲੀ ਦੇ ਨੇੜੇ ਤੇੜੇ ਸੀਗਾ। ਗੋਲਡ ਦੀ ਰਫਤਾਰ ਵੱਧਦੀ ਰਹੀ। ਉਹਦੇ ਬਾਅਦ ਦੋ ਹਜ਼ਾਰ ਬਾਈ, ਤੇਈ, ਚੌਵੀ। ਹੁਣ ਇੱਕ ਤੁਹਾਨੂੰ ਮੈਂ ਇੰਟਰਸਟਿੰਗ ਚੀਜ਼ ਦੱਸਦਾ, ਦੋ ਹਜ਼ਾਰ ਤੇਈ ਦੇ ਵਿੱਚ ਕੀ ਹੋਇਆ ਸੀ। ਤੁਹਾਨੂੰ ਯਾਦ ਹੋਣਾ ਯੂਕਰੇਨ ਤੇ ਰਸ਼ੀਆ ਦੀ ਜੰਗ ਛਿੜ ਗਈ ਸੀ, ਫਿਰ ਵੀ ਸੋਨੇ ਦੀ ਰਫਤਾਰ ਵੱਧਦੀ ਰਹੀ। ਇਹ ਯੂਕਰੇਨ ਦਾ ਜਿਹੜਾ ਜੰਗ ਹੋਈ ਸੀਗੀ। ਦੋ ਹਜ਼ਾਰ ਚੌਵੀ ਜਦ ਅਸੀਂ ਆਨੇ ਆ, ਫਿਰ ਤੁਹਾਨੂੰ ਯਾਦ ਹੋਏਗਾ ਇਜ਼ਰਾਈਲ ਤੇ ਪੈਲਸਤੀਨ ਦੇ ਵਿੱਚ ਜੰਗ ਛਿੜੀ ਸੀਗੀ, ਫਿਰ ਵੀ ਸੋਨਾ ਵੱਧਦਾ ਰਿਹਾ। ਹੁਣ ਸਭ ਤੋਂ ਇੰਟਰਸਟਿੰਗ ਗੱਲ ਜਿਹੜੀ ਹੁੰਦੀ ਹੈ ਉਹ ਦੋ ਹਜ਼ਾਰ ਪੱਚੀ ਦੇ ਜਨਵਰੀ ਦੇ ਵਿੱਚ ਹੁੰਦੀ ਹੈ, ਜਦ ਤੁਹਾਡਾ ਜਿਹੜਾ ਸੋਨਾ ਹੈ ਉਹ ਤਕਰੀਬਨ ਤਿਰਾਸੀ ਹਜ਼ਾਰ ਰੁਪਏ ਦੇ ਨੇੜੇ ਤੇੜੇ ਸੀਗਾ ਔਰ ਸਿੱਧਾ ਹੀ ਇਹ ਅਪ੍ਰੈਲ ਆਂਦੇ ਆਂਦੇ ਇੱਕ ਲੱਖ ਵੱਧ ਗਿਆ, ਯਾਨੀ ਕਿ ਕੱਲਾ ਚਾਰ ਮਹੀਨਿਆਂ ਦੇ ਵਿੱਚ ਇਹ ਵੀਹ ਪਰਸੈਂਟ ਤੋਂ ਵੱਧ ਦੀ ਰਿਟਰਨ ਦੇ ਗਿਆ। ਔਰ ਇਹ ਬਹੁਤ ਇੰਟਰਸਟਿੰਗ ਗੱਲ ਹੈ। ਸੋ ਇਹਦਾ ਮਤਲਬ ਜਦ ਜਦ ਵਰਲਡ ਕ੍ਰਾਈਸਿਸ ਜਾਏਗਾ, ਤੁਹਾਨੂੰ ਯਾਦ ਹੋਣਾ, ਅਕਤੂਬਰ ਨਵੰਬਰ ਦੇ ਨੇੜੇ ਨਵੰਬਰ ਦੇ ਨੇੜੇ ਤੇੜੇ ਯੂ ਐਸ ਇਲੈਕਸ਼ਨ ਦਾ ਰਿਜ਼ਲਟ ਆ ਗਿਆ ਸੀ ਤੇ ਡੋਨਲਡ ਟਰੰਪ ਦੀ ਸਰਕਾਰ ਆ ਗਈ ਸੀਗੀ ਔਰ ਆਉਣ ਦੇ ਟਾਈਮ ਹੀ ਉਹਨਾਂ ਨੇ ਕੁਝ ਸੰਕੇਤ ਦੇ ਦਿੱਤੇ ਸੀਗੇ ਕਿ ਦੁਨੀਆ ਦੇ ਵਿੱਚ ਬਹੁਤ ਮੇਜਰ ਬਿਜ਼ਨਸ ਚੇਂਜਸ ਕਰਨ ਜਾ ਰਹੇ ਨੇ। ਔਰ ਜਦ ਉਹਨਾਂ ਨੇ ਸਰਕਾਰ ਵੀਹ ਜਨਵਰੀ ਦੇ ਬਾਅਦ ਪੂਰੀ ਬਾਗਡੋਰ ਸੰਭਾਲੀ ਹੈ, ਉਹਨਾਂ ਨੇ ਟੈਰਿਫ ਚੇਂਜਸ ਕੀਤੇ। ਇਹਦੇ ਨਾਲ ਵਰਲਡ ਦੇ ਅੰਦਰ ਹੋਰ ਚੇਂਜਸ ਹੈ। ਇਹ ਟੈਰਿਫ ਚੇਂਜਸ ਦਾ ਹੀ ਨਤੀਜਾ ਹੈ ਜਿਹੜਾ ਇਹ ਵੀਹ ਪਰਸੈਂਟ ਵੱਧ ਕੇ ਇੱਕ ਲੱਖ ਰੁਪਏ ਦੇ ਨੇੜੇ ਸੋਨਾ ਆ ਗਿਆ। ਔਰ ਜੇ ਇਸ ਅਨਸਰਟਨਿਟੀ ਚਲਦੀ ਰਹੀ, ਮੈਨੂੰ ਲੱਗਦਾ ਹੈ ਕਿ ਸੋਨਾ ਬਹੁਤ ਛੇਤੀ ਇੱਕ ਲੱਖ ਦਸ ਜਾਂ ਉਹਦੇ ਨੇੜੇ ਵੀ ਜਾ ਸਕਦਾ ਹੈ ਔਰ ਇਹ ਟ੍ਰੈਂਡ ਲੱਗ ਰਿਹਾ ਹੈ ਕਿ ਚੱਲੇਗਾ, ਬਟ ਇਹ ਥੋੜਾ ਜਿਹਾ ਸਲੋ ਹੋਏਗਾ। ਮੁੱਦੇ ਦੀ ਗੱਲ ਇਹ ਹੈ ਜਿਹੜੀ ਮੈਂ ਤੁਹਾਨੂੰ ਖਾਸ ਦੁਬਾਰਾ ਦੱਸਣਾ ਚਾਹੁੰਦਾ ਕਿ ਜੇ ਕਿਸੇ ਨੇ ਸੋਨਾ ਲੈਣਾ ਤੇ ਕੀ ਕਰ, ਮੇਰੀ ਹਲੇ ਵੀ ਉਹੀ ਐਡਵਾਈਸ ਹੈ ਕਿ ਇਹ ਜਦ ਉੱਤੇ ਜਾਂਦਾ, ਕੋਈ ਵੀ ਚੀਜ਼ ਇੱਕ ਵਾਰ ਥੋੜੀ ਸਲੋ ਹੁੰਦੀ ਹੈ, ਫਿਰ ਅੱਗੇ ਭੱਜਦੀ ਹੈ। ਜੇ ਡਿਪਸ ਆਉਂਦੇ ਹੈ ਤਾਂ ਤੁਹਾਨੂੰ ਸੋਨਾ ਲੈਣਾ ਚਾਹੀਦਾ ਹੈ। ਜੇ ਤੁਸੀਂ ਇਨਵੈਸਟਮੈਂਟ ਦੇ ਪੁਆਇੰਟ ਆਫ View ਨਾਲ ਕਰਨਾ ਚਾਹੁੰਦੇ ਹੋ, ਮੈਂ ਤੁਹਾਨੂੰ ਦੋ ਤਿੰਨ ਮੈਕੈਨਿਜ਼ਮ ਦੱਸੇ ਹੈ। ਤੁਸੀਂ ਜਾਂ ਤੇ ਫਿਜ਼ੀਕਲ ਲੈ ਸਕਦੇ ਹੋ ਜਾਂ ਮਿਊਚੁਅਲ ਫੰਡ ਦੇ ਗੋਲਡ E T F ਜਾਂ ਸੋਵਰਨ ਗੋਲਡ ਬੌਂਡ। ਜੇ ਤੁਹਾਨੂੰ ਵਿਆਹ ਲਈ ਲੋੜ ਹੈਗੀ ਹੈ, ਫਿਰ ਤੁਹਾਨੂੰ ਬਹੁਤ ਕੌਸ਼ੀਅਸ ਹੋਣਾ ਪਏਗਾ ਕਿ ਤੁਹਾਡਾ ਜੇਕਰ ਫੈਮਿਲੀ 'ਚ ਵਿਆਹ ਸੱਤ ਅੱਠ ਮਹੀਨੇ ਬਾਅਦ ਹੈ ਜਾਂ ਸਾਲ ਦੇ ਵਿੱਚ ਹੈ, ਤਾਂ ਤੁਹਾਡੀ ਬਾਇੰਗ ਇਸ ਲੈਵਲ ਤੇ ਜ਼ਰੂਰੀ ਹੈ। ਜੇ ਤੁਸੀਂ ਪੁਰਾਣੀ ਬਾਇੰਗ ਕੀਤੀ ਹੈ ਤਾਂ ਅੱਛੀ ਗੱਲ ਹੈ, ਤੁਹਾਡੀ ਐਵਰੇਜ ਕਾਸਟ ਜਿਹੜੀ ਹੈ ਉਹ ਘਟ ਜਾਏਗੀ। ਪਰ ਅਸੀਂ ਇਹ ਨਾ ਭੁੱਲੀਏ, ਜਦ ਅਸੀਂ ਵਿਆਹ ਲਈ ਲੈਂਦੇ ਹਾਂ ਤਾਂ ਅਸੀਂ ਜੁਐਲਰੀ ਲੈਂਦੇ ਹਾਂ, ਅਸੀਂ ਔਰਨਾਮੈਂਟਸ ਲੈਂਦੇ ਹਾਂ, ਪਰ ਜਦ ਅਸੀਂ ਇਨਵੈਸਟਮੈਂਟ ਕਰਦੇ ਹਾਂ ਤੇ ਅਸੀਂ ਫਿਜ਼ੀਕਲ ਦੇ ਅੰਦਰ ਗਿਨੀਜ਼, ਬਿਸਕਿਟਸ ਜਾਂ ਇੱਕ ਕਿਲੋ ਦੀ ਗੱਲ ਕਰੀਏ ਤਾਂ ਬ੍ਰਿਕਸ ਲੈਂਦੇ ਹਾਂ। ਜਿਹੜਾ ਇਲੈਕਟ੍ਰੋਨਿਕ ਗੋਲਡ ਹੈ, ਉਹ ਤੁਹਾਨੂੰ ਹਜ਼ਾਰ ਰੁਪਏ ਦੀ, ਜਿਵੇਂ ਮੈਂ ਤੁਹਾਨੂੰ ਦੱਸਿਆ, ਸਿਪ ਕਰ ਸਕਦੇ ਹੋ, ਪੰਜ ਹਜ਼ਾਰ, ਦਸ ਹਜ਼ਾਰ, ਜਿਹੜਾ ਮਰਜ਼ੀ ਅਮਾਉਂਟ ਤੁਸੀਂ ਕਰ ਸਕਦੇ ਹੋ ਉਸ ਦਿਨ ਦੇ ਸੋਨੇ ਦੇ ਭਾਅ ਦੇ ਹਿਸਾਬ ਨਾਲ, ਬਟ ਮਿਊਚੁਅਲ ਫੰਡ the N A ਵੀ ਦੇ ਹਿਸਾਬ ਨਾਲ ਉਹ ਇਨਵੈਸਟ ਹੋ ਜਾਏਗਾ ਔਰ ਜਿਹੜੀ ਉਹਦੀ ਗਰੋਥ ਹੈ ਉਹ ਬਿਲਕੁਲ ਗੋਲਡ ਨੂੰ ਰੈਪਲੀਕੇਟ ਕਰਦੀ ਰਹੇਗੀ। ਸੋਨਾ ਜਿਹੜਾ ਹੈ ਹਮੇਸ਼ਾ ਇੱਕ ਸੇਫ ਹੈਵਨ ਦੀ ਇੱਕ ਇਨਵੈਸਟਮੈਂਟ ਦੀ ਤਰੀਕੇ ਨਾਲ ਵੇਖਿਆ ਗਿਆ ਹੈ। ਔਰ ਜੇ ਅਸੀਂ ਅੱਜ ਤੋਂ ਪੱਚੀ ਤੀਹ ਸਾਲ, ਚਾਲੀ ਸਾਲ ਪਹਿਲਾਂ ਚਲੇ ਜਾਈਏ ਤਾਂ ਤੁਹਾਨੂੰ ਯਾਦ ਹੋਣਾ ਹੈ, ਲੋਕੀ ਜ਼ਮੀਨ ਦੇ ਵਿੱਚ, ਸੋਨੇ ਦੇ ਵਿੱਚ ਤਾਂ ਐਫ ਡੀ ਦੇ ਵਿੱਚ ਇਨਵੈਸਟ ਕਰਦੇ ਸੀ। ਜਦ ਵੀ ਕੋਈ ਕ੍ਰਾਈਸਿਸ ਆਉਂਦਾ ਸੀ, ਲੋਕੀ ਕਹਿੰਦੇ ਸੀਗੇ, ਚਲੋ ਅਸੀਂ ਥੋੜਾ ਹੋਰ ਸੋਨਾ ਲੈ ਲਈਏ। ਉਹਦੇ ਇਲਾਵਾ ਜਦ ਇੰਟਰਸਟ ਰੇਟ ਕਦੀ ਘਟਦਾ ਸੀ ਤੇ ਲੋਕੀ ਕਹਿੰਦੇ ਸੀ ਸੋਨਾ ਲੈ ਲਈਏ। ਸੋਨਾ ਹਮੇਸ਼ਾ ਇੱਕ ਵਪਾਰ ਦੇ ਵਿੱਚ ਵੀ ਕੰਸੀਡਰ ਕੀਤਾ ਗਿਆ। ਜੇ ਅਸੀਂ ਬਹੁਤ ਪੁਰਾਣੀ ਗੱਲ ਕਰੀਏ ਤੇ ਇੱਕ ਬ੍ਰਿਟਨ ਵੁੱਡ ਸਿਸਟਮ ਹੁੰਦਾ ਸੀ, ਜਿਹੜੇ ਪ੍ਰੈਜ਼ੀਡੈਂਟ ਨਿਕਸਨ ਨੇ ਉੱਨੀ ਸੌ ਇਕਹੱਤਰ ਦੇ ਵਿੱਚ ਖਤਮ ਕੀਤਾ। ਉਸ ਟਾਈਮ ਜੇ ਤੁਸੀਂ ਯਾਦ ਕਰੋ ਤੇ ਇੱਕ ਬੜੀ ਖੂਬਸੂਰਤ ਚੀਜ਼ ਸੀਗੀ ਕਿ ਦੁਨੀਆ ਦੇ ਜਿਹੜੇ ਸੈਂਟਰਲ ਬੈਂਕ ਕੋਲ ਜਿੰਨਾ ਪੈਸਾ, ਜਿੰਨਾ ਗੋਲਡ ਪਿਆ ਹੁੰਦਾ ਸੀ, ਉਹ ਉਸੇ ਹਿਸਾਬ ਨਾਲ ਕਰੰਸੀ ਨੂੰ ਪ੍ਰਿੰਟ ਕਰਦੇ ਕਰ ਸਕਦੇ ਸੀਗੇ। ਲੇਕਿਨ ਇਹ ਮੈਕੈਨਿਜ਼ਮ ਪੂਰਾ ਚੇਂਜ ਹੋਇਆ, ਜਿਹਨੂੰ ਅਸੀਂ ਬ੍ਰੈਟਨ ਵੁੱਡ ਸਿਸਟਮ ਕਹਿੰਦੇ ਆ। ਉੱਨੀ ਸੌ ਇਕਹੱਤਰ ਦੇ ਵਿੱਚ ਜਿਹੜੇ ਯੂ ਐਸ ਦੇ ਪ੍ਰੈਜ਼ੀਡੈਂਟ ਸੀਗੇ ਮਿਸਟਰ ਨਿਕਸਨ, ਉਹਨਾਂ ਨੇ ਸਿਸਟਮ ਪੂਰਾ ਚੇਂਜ ਕਰ ਦਿੱਤਾ ਸੀਗਾ। ਬਟ ਆਫ ਲੇਟ ਕੀ ਦੇਖਿਆ ਗਿਆ ਹੈ, ਜਿਹੜੇ ਸੈਂਟਰਲ ਬੈਂਕਸ ਹੈਗੇ ਨੇ, ਜਿਵੇਂ ਇੰਡੀਆ ਦਾ ਰਿਜ਼ਰਵ ਬੈਂਕ ਆਫ ਇੰਡੀਆ ਹੈ, ਯੂ ਐਸ ਦਾ ਫੈਡ ਹੈਗਾ ਜਾਂ ਲੰਡਨ ਦੇ ਵਿੱਚ ਬੈਂਕ ਆਫ ਲੰਡਨ ਹੈਗਾ, ਬੈਂਕ ਆਫ ਇੰਗਲੈਂਡ ਹੈਗਾ, ਇਹ ਲੋਕੀ ਕੀ ਕਰ ਰਹੇ ਨੇ?
ਇਹ ਗੋਲਡ ਦੇ ਹੋਰਡਿੰਗ ਲੈ ਰਹੇ ਨੇ ਔਰ ਟਨਾਂ ਦੇ ਹਿਸਾਬ ਨਾਲ ਕੰਟਰੀਜ਼ ਬਾਏ ਕਰਦੀ ਹੈ। ਚਾਈਨਾ ਇਟਸੈਲਫ ਨੇ ਪੰਜ ਸੌ ਟਨ ਤੋਂ ਜ਼ਿਆਦਾ ਗੋਲਡ ਬਾਏ ਕੀਤਾ ਹੈ ਔਰ ਉਹਨਾਂ ਦੇ ਰਿਜ਼ਰਵ ਬੈਂਕ ਆਫ ਇੰਡੀਆ ਨੇ ਤਕਰੀਬਨ ਪੰਤਾਲੀ ਤੋਂ ਪੰਜਾਹ ਟਨ ਦਾ ਸੋਨਾ ਬਾਏ ਕੀਤਾ ਹੈ। ਇਹ ਦਿਖਾ ਰਿਹਾ ਹੈ ਕਿ ਆਮ ਲੋਕੀ ਹੀ ਨਹੀਂ ਖਰੀਦ ਰਹੇ, ਈਵਨ ਗਵਰਨਮੈਂਟ ਦੀ ਵੀ ਇੰਟਰਵੈਂਸ਼ਨ ਇਹਦੇ ਅੰਦਰ ਹੋ ਰਹੀ ਹੈ ਔਰ ਸਾਡਾ reserve bank of India we gold bye ਕਰ ਰਿਹਾ ਹੈ। ਉਹ ਕਿਉਂ ਬਾਏ ਕਰ ਰਿਹਾ ਹੈ? Because ਉਹ ਫੀਲ ਕਰਦਾ ਕਿ ਸਾਡੇ ਗੋਲਡ ਰਿਜ਼ਰਵ ਸਫੀਸ਼ੀਐਂਟ ਹੋਣੇ ਚਾਹੀਦੇ, specially in times of crisis. ਔਰ ਜਿਹੜੀ ਪ੍ਰੈਜ਼ੈਂਟਲੀ ਅਸੀਂ ਦੇਖੀਏ, ਹੁਣ ਜਿਹੜੇ ਵਿਆਹ ਸ਼ਾਦੀ ਵੀ ਹੋ ਰਹੇ ਹੈ, ਪੁਰਾਣੇ ਜ਼ਮਾਨੇ ਨੂੰ ਅੱਜ ਦੀ ਡੇਟ 'ਚ ਕੰਪੇਅਰ ਕਰੀਏ ਤਾਂ ਗੋਲਡ ਦੀ ਜਿਹੜੀ ਖਪਤ ਹੈ ਵਿਆਹਾਂ ਵਿੱਚ ਵੀ ਬਹੁਤ ਵੱਧ ਗਈ ਹੈ। ਸਾਡੀ ਜਿਹੜੀ ਪਰ ਕੈਪੀਟਾ ਇਨਕਮ ਹੈ ਇੰਡੀਆ ਦੀ, ਉਹ ਕਾਫੀ ਇਨਕਰੀਜ਼ ਹੋਈ ਹੈ। ਇਹਦਾ ਮਤਲਬ ਪਰਚੇਜ਼ਿੰਗ ਪਾਵਰ ਵੀ ਇੱਕ ਐਵਰੇਜ ਇੰਡੀਅਨ ਦੀ ਵਧੀ ਹੈ। ਚਾਈਨੀਜ਼ ਔਰ ਇੰਡੀਅਨਸ ਦੁਨੀਆ ਦੇ ਵਿੱਚ one of the largest importers of gold ਹੈ, ਸਭ ਤੋਂ ਜ਼ਿਆਦਾ ਗੋਲਡ ਖਪਤ ਕਰਨ ਵਾਲੀ ਕੰਟਰੀਜ਼ ਹੈਗੀਆਂ। ਇਨਫੈਕਟ ਤੁਹਾਨੂੰ ਇੰਟਰਸਟਿੰਗ ਗੱਲ ਦੱਸਾਂ, ਇੰਡੀਆ ਦੀ ਖਪਤ ਚਾਈਨਾ ਤੋਂ ਵੀ ਹਲਕੀ ਜਿਹੀ ਜ਼ਿਆਦਾ ਹੀ ਹੈਗੀ ਹੈ। ਸੋ ਤੁਸੀਂ ਇਹ ਦੇਖ ਸਕਦੇ ਹੋ ਕਿ ਜਿਹੜਾ ਇਹ ਗੋਲਡ ਦਾ ਟ੍ਰੈਂਡ ਹੈ, ਇਹ ਰੁਕਣ ਵਾਲਾ ਨਹੀਂ ਹੈ। ਸਲੋ ਹੋ ਸਕਦਾ ਹੈ, ਲੇਕਿਨ ਇਹ ਪੇਸ ਹਮੇਸ਼ਾ ਰੱਖੇਗਾ ਔਰ ਇੱਕ ਸੋਨੇ ਦੀ ਜਿਹੜੀ ਐਕਸੈਪਟੇਬਿਲਟੀ ਹੈ ਹਰ ਚੀਜ਼ ਦੇ ਵਿੱਚ ਬਹੁਤ ਜ਼ਿਆਦਾ ਹੈਗੀ ਹੈ। Store of value, store of investment, Har angle ਨਾਲ ਸੋਨਾ ਤੁਹਾਨੂੰ ਇੱਕ ਫਾਇਦਾ ਦੇ ਕੇ ਜਾਂਦਾ ਹੈ। ਬਟ ਗੱਲ ਉਹੀ ਆਂਦੀ ਕਿ ਅਸੀਂ ਕਿੰਨਾ ਸੋਨਾ ਲੈ ਸਕਦੇ ਹਾਂ ਜਾਂ ਕਿੰਨਾ ਸੋਨਾ ਲੈਣਾ ਚਾਹੀਦਾ। ਅਸੀਂ ਇਹ ਮੰਨਦੇ ਹਾਂ, ਜੇ ਤੁਹਾਡਾ ਸੌ ਰੁਪਏ ਦਾ ਇਨਵੈਸਟਮੈਂਟ ਪੋਰਟਫੋਲੀਓ ਹੈ, ਉਹਦੇ ਅੰਦਰ ਪੰਜ ਜਾਂ ਦਸ ਪਰਸੈਂਟ ਦਾ ਸੋਨਾ ਹੋਣਾ ਚਾਹੀਦਾ। ਮੈਂ ਤੁਹਾਨੂੰ ਫਿਰ ਦੱਸ ਰਿਹਾ ਕਿ ਇਹਦੇ 'ਚ ਵਿਆਹ ਸ਼ਾਦੀਆਂ ਦੀ ਗੋਲਡ ਦੀ ਮੈਂ ਗੱਲ ਨਹੀਂ ਕਰ ਰਿਹਾ, ਮੈਂ ਪਿਓਰ ਇਨਵੈਸਟਮੈਂਟ ਦੀ ਗੱਲ ਕਰ ਰਿਹਾ। ਜੇ ਕਿਸੇ ਕੋਲ ਸੌ ਰੁਪਏ ਹੈਗੇ ਤਾਂ ਦਸ ਰੁਪਏ ਦਾ ਸੋਨਾ ਹੋਣਾ ਚਾਹੀਦਾ ਹੈ, ਤੀਹ ਤੋਂ ਚਾਲੀ ਰੁਪਏ ਦੀ ਇਕੁਇਟੀ, ਬਾਕੀ ਉਹਦੇ ਕੋਲ ਫਿਕਸ ਡਿਪੋਜ਼ਿਟ ਜਾਂ ਰੀਅਲ ਐਸਟੇਟ। ਬਟ ਅਮੂਮਨ ਦੇਖਿਆ ਗਿਆ ਕਿ ਸੱਤਰ ਤੋਂ ਅੱਸੀ ਪਰਸੈਂਟ ਰੀਅਲ ਐਸਟੇਟ ਹੁੰਦਾ ਹੈ। ਸੋ ਇਹ ਫੈਕਚੁਅਲ ਚੀਜ਼ ਹੈਗੀ ਹੈ ਔਰ ਇਸ ਹਿਸਾਬ ਨਾਲ ਦਸ ਪਰਸੈਂਟ ਸੋਨਾ ਤੁਹਾਡੇ ਪੋਰਟਫੋਲੀਓ 'ਚ ਹੋਣਾ ਚਾਹੀਦਾ ਹੈ। ਅਸੀਂ ਨਾ ਜੀ ਗੱਲ ਕਰ ਰਹੇ ਕਿ ਟਰੰਪ ਸਾਹਿਬ ਆਉਣ ਦੇ ਬਾਅਦ ਦੁਨੀਆ ਦੇ ਵਿੱਚ ਕਾਫੀ ਚੀਜ਼ਾਂ ਚੇਂਜ ਹੋਈ ਹੈ ਔਰ ਇਹ ਟੈਰਿਫ ਦੀ ਗੱਲ ਬਹੁਤ ਹੋ ਰਹੀ ਹੈ। ਤੁਸੀਂ ਬਹੁਤ ਤਰੀਕੇ ਨਾਲ ਟੈਰਿਫ ਸਮਝਿਆ ਹੋਣਾ। ਮੈਂ ਤੁਹਾਨੂੰ ਇੱਕ ਸਰਲ ਭਾਸ਼ਾ ਲਈ ਦੱਸਣਾ ਕਿ ਟੈਰਿਫ ਦਾ ਮਤਲਬ ਕੀ ਹੁੰਦਾ ਹੈ ਔਰ ਕਿਉਂ ਯੂ ਐਸ ਕਹਿੰਦਾ ਕਿ ਇੰਡੀਆ ਦੇ ਅੰਦਰ ਟੈਰਿਫ ਬਹੁਤ ਹਾਈ ਹੈ। ਟੈਰਿਫ ਦਾ ਮਤਲਬ ਇਹ ਹੈ ਕਿ ਜੇ ਇਹ ਪੈਨ ਸੌ ਰੁਪਏ ਦਾ ਹੈ, ਜੇ ਕੋਈ ਅਮਰੀਕਨ ਮੈਨੂਫੈਕਚਰ ਅਮਰੀਕਾ 'ਚ ਪ੍ਰੋਡਿਊਸ ਕਰ ਰਿਹਾ ਤਾਂ ਇਹ ਸੌ ਡਾਲਰ 'ਚ ਹੀ ਵਿਕੇਗਾ। ਲੇਕਿਨ ਜੇ ਚਾਈਨਾ 'ਚ ਮੈਨੂਫੈਕਚਰ ਹੋ ਰਿਹਾ ਹੈ ਔਰ ਉਹ ਗੁੱਡ ਯੂ ਐਸ ਦੇ ਵਿੱਚ ਟੈਕਸਸ ਲਾ ਕੇ ਸੌ ਡਾਲਰ ਦਾ ਐਂਟਰ ਕਰ ਰਿਹਾ ਹੈ ਔਰ ਜੇ ਉਹਦੇ ਉੱਤੇ ਵੀਹ ਪਰਸੈਂਟ ਦਾ ਟੈਰਿਫ ਲੱਗਿਆ ਹੈ ਤੇ ਇਹ ਇੱਕ ਸੌ ਵੀਹ ਡਾਲਰ ਦਾ ਅਮਰੀਕਨ ਜਨਤਾ ਖਰੀਦੇਗੀ। ਲੇਕਿਨ ਇੰਟਰਸਟਿੰਗ ਗੱਲ ਕੀ ਹੈ, ਇਹ ਵੀਹ ਰੁਪਏ ਦੇਗਾ ਕੌਣ? ਇਹ ਚਾਈਨਾ ਦਾ ਮੈਨੂਫੈਕਚਰ ਨਹੀਂ ਦੇਗਾ ਜਾਂ ਯੂ ਐਸ ਗਵਰਨਮੈਂਟ ਨਹੀਂ ਦੇਗੀ, ਇਹ ਜਿਹੜਾ ਅਮਰੀਕਨ ਬਾਇਰ ਹੈ, ਜਿਹੜਾ ਕੰਜ਼ਿਊਮਰ ਹੈ, ਉਹ ਇਹ ਪੈਸਾ ਦੇਗਾ। ਇੱਕ ਆਪਾਂ ਥੋੜਾ ਹੋਰ ਵੀ ਇੰਟਰਸਟਿੰਗ ਗੱਲ ਕਰੀਏ ਕਿ ਸੈਂਟਰਲ ਬੈਂਕਸ ਨੂੰ ਇੱਕਦਮ ਸੋਨੇ ਨਾਲ ਜ਼ਿਆਦਾ ਪਿਆਰ ਕਿਉਂ ਹੋ ਗਿਆ? ਪਹਿਲਾਂ ਤੇ ਮੈਂ ਤੁਹਾਨੂੰ ਇਹ ਵੀ ਕਲੀਅਰ ਕਰਦਾ, ਸੈਂਟਰਲ ਬੈਂਕਸ ਗੋਲਡ ਪਹਿਲਾਂ ਵੀ ਰੱਖ ਰਹੇ ਸੀਗੇ, ਬਟ ਹੁਣ ਵੱਧ ਰੱਖ ਰਹੇ ਨੇ।
ਕਿਉਂਕਿ ਜਿਹੜੀ ਪਿੱਛੇ ਸਪੈਸ਼ਲੀ ਪੰਜ ਸਾਲਾਂ ਦੇ ਵਿੱਚ ਯੂ ਐਸ ਡਾਲਰ ਹਰ ਕਰੰਸੀ ਦੇ ਨਾਲ ਬਹੁਤ ਸਟਰੋਂਗ ਹੋਇਆ ਤੇ ਹਰ ਕੰਟਰੀ ਚਾਹੁੰਦਾ ਕਿ ਸਾਡੇ ਕੋਲ ਡਾਲਰ ਰਿਜ਼ਰਵ ਦੇ ਇਲਾਵਾ ਗੋਲਡ ਰਿਜ਼ਰਵ ਵੀ ਹੋਣ। ਮੈਂ ਇਹ ਕਿਤੇ ਵੀ ਨਹੀਂ ਕਹਿ ਰਿਹਾ ਕਿ ਕੋਈ ਵੀ ਕੰਟਰੀ ਗੋਲਡ ਨਾਲ ਕਰੰਸੀ ਨੂੰ ਪੈਗਿੰਗ ਦੀ ਗੱਲ ਕਰ ਰਹੀ ਹੈ। ਹੁਣ ਜਿਵੇਂ ਮੈਂ ਤੁਹਾਨੂੰ ਕਿਹਾ, ਉੱਨੀ ਸੌ ਇਕਹੱਤਰ ਦੇ ਬਾਅਦ ਇਹਨੂੰ ਫੀਏਟ ਕਰੰਸੀ ਕਿਹਾ ਜਾਂਦਾ ਹੈ, ਕਿਉਂਕਿ ਇਹਦੀ ਗੋਲਡ ਨਾਲ ਪੈਗਿੰਗ ਨਹੀਂ ਹੁੰਦੀ। ਪਰ ਹਰ ਕੰਟਰੀ ਦਾ ਰਿਜ਼ਰਵ ਬੈਂਕ, ਸੈਂਟਰਲ ਬੈਂਕ ਇਹ ਚਾਹੁੰਦਾ ਹੈ ਆਪਣੀ ਪ੍ਰੋਟੈਕਸ਼ਨ, ਕਿਉਂਕਿ ਗੋਲਡ ਕਿਸੇ ਨਾਲ ਪੈਗ ਨਹੀਂ ਹੁੰਦਾ, ਇਹ ਯੈਲੋ ਮੈਟਲ ਦੀ ਆਪਣੀ ਵੈਲਿਊ ਰਹਿੰਦੀ ਹੈ ਔਰ ਜਿਹੜੀ ਤੁਹਾਡੀ ਕਰੰਸੀ ਹੈ ਉਹ ਪੈਗ ਹੁੰਦਾ ਹੈ ਜ਼ਿਆਦਾਤਰ ਯੂ ਐਸ ਡਾਲਰ ਦੇ ਨਾਲ। ਇੱਕ ਹੋਰ ਇੰਟਰਸਟਿੰਗ ਚੀਜ਼ ਜਿਹੜੀ ਦੇਖੀ ਗਈ ਹੈ, ਜਿਹੜਾ ਸਪੈਸ਼ਲੀ ਜਿਹੜਾ ਚਾਈਨਾ ਦਾ ਯੂਆਨ ਹੈ, ਚਾਈਨਾ ਹੁਣ ਦੁਨੀਆ ਦੇ ਵਿੱਚ ਬਹੁਤ ਆਪਣੇ ਪ੍ਰੋਡਕਟਸ ਨੂੰ ਪੁਸ਼ ਕਰ ਰਿਹਾ ਔਰ ਉਹ ਕੰਟਰੀਜ਼ ਨੂੰ ਇਹ ਵੀ ਕਹਿ ਰਿਹਾ ਕਿ ਅਸੀਂ ਟ੍ਰੇਡ ਜਿਹੜਾ ਹੈ ਚਾਈਨੀਜ਼ ਯੂਆਨ ਦੇ ਵਿੱਚ ਕਰਾਂਗੇ। ਜਦ ਇਹ ਟ੍ਰੈਂਡ ਚੇਂਜ ਹੁੰਦਾ ਹੈ, ਫਿਰ ਇੱਕ ਪੈਰਲਲ ਜਾਂ ਇੱਕ ਕਾਮਨ ਡਿਨੋਮੀਨੇਸ਼ਨ ਫਿਰ ਗੋਲਡ ਨਿਕਲ ਕੇ ਆਉਂਦਾ ਹੈ। ਸੋ ਇਸ ਇਹਦਾ ਵੀ ਇਹੀ ਰੀਜ਼ਨ ਹੈਗਾ ਕਿ ਬਹੁਤ ਸਾਰੀ ਕੰਟਰੀਜ਼ ਆਪਣੇ ਆਪ ਨੂੰ ਪੈਗ ਕਰ ਰਹੀਆਂ ਗੋਲਡ ਦੇ ਵਿੱਚ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਲਈ। ਸੋ ਹੁਣ ਅਸੀਂ ਗੋਲਡ ਦੀ ਤਾਂ ਬੜੀ ਗੱਲ ਕਰ ਲਈ, ਇੱਕ ਤੁਹਾਨੂੰ ਹੋਰ ਇੰਟਰਸਟਿੰਗ ਚੀਜ਼ ਮੈਟਲ ਬਾਰੇ ਦੱਸਦਾ, ਜਿਹੜਾ ਕੀ ਹੈ ਸਿਲਵਰ। ਇਹ ਵੀ ਬਹੁਤ ਗਰੋ ਕਰ ਰਿਹਾ। ਸਿਲਵਰ ਜੇ ਤੁਸੀਂ ਅੱਜ ਇੱਕ ਕਿਲੋ ਪਰਚੇਸ ਕਰਦੇ ਹੋ, ਉਹ ਵੀ ਇੱਕ ਲੱਖ ਦਸ ਹਜ਼ਾਰ ਰੁਪਏ ਨੂੰ ਕ੍ਰਾਸ ਕਰ ਗਿਆ। ਇਹਦਾ ਮਤਲਬ ਇਹ ਦੋਨੋਂ ਮੈਟਲਸ ਪੈਰਲਲੀ, ਚਾਹੇ ਗੋਲਡ ਹੋਵੇ, ਠੀਕ ਹੈ ਜੀ, ਜਾਂ ਸਿਲਵਰ ਹੋਵੇ, ਇਹ ਦੋਨੋਂ ਬੜੀ ਸਪੀਡ ਨਾਲ ਗਰੋ ਕਰ ਰਹੇ ਨੇ ਔਰ ਇੱਕ ਇਹ ਟ੍ਰੈਂਡ ਦਿਖਾਉਂਦਾ ਹੈ ਕਿ ਜਿਹੜੇ ਕਮੋਡਿਟੀ, ਜਿਹੜੇ ਮੈਟਲਸ ਵਾਲੇ ਨੇ, ਉਹਨਾਂ 'ਚ ਬਹੁਤ ਇੰਟਰਸਟ ਆ ਰਿਹਾ ਹੈ ਔਰ ਇਸੀ ਕਰਕੇ ਇਹਨਾਂ ਦਾ ਰੇਟ ਬਹੁਤ ਗਰੋ ਹੋ ਰਿਹਾ ਹੈ। Gold of course as a currency, as a reserve ਔਰ ਐਜ਼ ornaments ਬਹੁਤ ਯੂਜ਼ ਹੁੰਦਾ ਹੈ। ਸਿਲਵਰ ਦਾ ornaments ਦੇ ਇਲਾਵਾ ਇੰਡਸਟਰੀ ਦੇ ਬਹੁਤ ਜ਼ਿਆਦਾ ਯੂਜ਼ ਹੈ, ਮੈਨੂਫੈਕਚਰਿੰਗ ਦੇ ਅੰਦਰ ਸਿਲਵਰ ਦਾ ਬਹੁਤ ਯੂਜ਼ ਹੈ। ਪਰ ਇਹ ਟ੍ਰੈਂਡ ਇੱਕ ਚੀਜ਼ ਦਿਖਾ ਰਿਹਾ ਹੈ ਕਿ ਜਿਹੜੇ ਮੈਟਲ ਕਮੋਡਿਟੀ ਹੈ, ਉਹਨਾਂ ਦੀ ਕਾਫੀ ਸਪੀਡ ਨਾਲ ਗਰੋਥ ਹੋ ਰਹੀ ਹੈ। ਪਰ ਤੁਹਾਨੂੰ ਜਾਂਦੇ ਜਾਂਦੇ ਇੱਕ ਤੁਹਾਨੂੰ ਇੱਕ ਖਾਸ ਚੀਜ਼ ਦੱਸ ਕੇ ਜਾਣਾ, ਜੇ ਕਿਸੇ ਨੇ ਅਮਾਉਂਟ ਘੱਟ ਹੈਗਾ ਔਰ ਹਰ ਮਹੀਨੇ ਕੋਈ ਪੈਸਾ ਪਾਣਾ ਚਾਹੁੰਦਾ ਤਾਂ ਕੋਈ ਟੈਨਸ਼ਨ ਨਹੀਂ, ਤੁਸੀਂ ਹਜ਼ਾਰ ਰੁਪਏ ਦੇ ਹਿਸਾਬ ਨਾਲ ਗੋਲਡ E T F ਦਾ ਜਿਹੜਾ ਮਿਊਚੁਅਲ ਫੰਡ ਹੈ, ਉਹਦੇ ਅੰਦਰ ਪੈਸਾ ਪਾ ਸਕਦੇ ਹੋ ਔਰ ਸੋਨੇ ਦੇ ਅੰਦਰ ਇਨਵੈਸਟ ਕਰ ਸਕਦੇ ਹੋ। ਔਰ ਜਿਵੇਂ ਕਿ ਅਸੀਂ ਲਾਸਟ ਐਪੀਸੋਡ ਦੇ ਵਿੱਚ ਇੱਕ ਸ਼ੁਰੂ ਕੀਤਾ ਸੀ, ਜਾਣ ਤੋਂ ਪਹਿਲਾਂ ਤੁਹਾਨੂੰ ਇੱਕ ਇੰਟਰਸਟਿੰਗ ਫੈਕਟ ਦੱਸ ਕੇ ਜਾਣਾ ਸੋਨੇ ਦਾ। ਅਸੀਂ ਇੱਕ ਤੋਲਾ ਅੱਜ ਦੀ ਡੇਟ ਦੇ ਵਿੱਚ ਦਸ ਗ੍ਰਾਮ ਦੀ ਗੱਲ ਕਰਦੇ ਹਾਂ, ਬਟ ਜੇ ਤੁਸੀਂ ਸਾਡੇ ਸੀਨੀਅਰਸ ਨੂੰ ਪੁੱਛੋਗੇ ਤਾਂ ਉਹ ਕਹਿਣਗੇ ਕੁਝ ਸਾਲ ਪਹਿਲਾਂ ਜਿਹੜਾ ਸੋਨੇ ਦਾ ਤੋਲਾ ਸੀ, ਉਹ ਗਿਆਰਾਂ ਪੁਆਇੰਟ ਛੇ ਛੇ ਗ੍ਰਾਮ ਦਾ ਹੁੰਦਾ ਸੀ। ਸੋ ਇਹ ਤੁਹਾਡੀ ਨੌਲੇਜ ਲਈ ਮੈਂ ਕੱਢ ਰਿਹਾ ਕਿ ਤੋਲਾ ਦਾ ਗ੍ਰਾਮੇਜ ਚੇਂਜ ਹੋ ਗਈ ਹੈ। ਔਰ ਅਸੀਂ ਤੁਹਾਡਾ ਬਹੁਤ ਧੰਨਵਾਦੀ ਹਾਂ ਕਿ ਸਾਨੂੰ ਇੰਨੇ ਵਧੀਆ ਕੁਐਸਚਨਸ ਆ ਰਹੇ ਨੇ, ਅਸੀਂ ਸਾਰੇ ਉਹਨੂੰ ਆਨਸਰ ਕਰਾਂਗੇ। ਔਰ ਇਹ ਥੱਲੇ ਜਿਹੜਾ ਈਮੇਲ ਆਈਡੀ ਲਿਖਿਆ, ਇਹਦੇ ਉੱਤੇ ਤੁਸੀਂ ਪਲੀਜ਼ ਹੋਰ ਕੁਐਸਚਨਸ ਭੇਜੋ, ਅਸੀਂ ਸਾਰੇ ਕੁਐਸਚਨਸ ਨੂੰ ਆਨਸਰ ਕਰਾਂਗੇ ਔਰ ਨੈਕਸਟ ਐਪੀਸੋਡ ਹੋਰ ਵੀ ਇੰਟਰਸਟਿੰਗ ਨਵੇਂ ਟੌਪਿਕ ਦੇ ਉੱਤੇ ਲਿਆਵਾਂਗੇ। ਬਾਕੀ ਦੇਸ਼ ਦੁਨੀਆ ਦੀ ਖਬਰਾਂ ਲਈ ਜੁੜੇ ਰਹੋ ਤੁਸੀਂ PTC news ਨਾਲ। ਧੰਨਵਾਦ।
ਮਿਊਚੁਅਲ ਫੰਡ ਨਿਵੇਸ਼ ਮਾਰਕੀਟ ਜੋਖਮਾਂ ਦੇ ਅਧੀਨ ਹੈ। ਸਕੀਮਾਂ ਸੰਬੰਧਿਤ ਦਸਤਾਵੇਜ਼ਾਂ ਨੂੰ ਧਿਆਨ ਨਾਲ ਪੜ੍ਹੋ।